ਦੇਖੋ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਆਪਣੀ ਹਾਰ ਕੰਧ ਤੇ ਲਿਖੀ ਦਿਖ ਰਹੀ ਹੈ ਸਰਕਾਰ ਹਰ ਇੱਕ ਹੀਲਾ ਵਸੀਲਾ ਵਰਤ ਕੇ ਇਹ ਚੋਣ ਜਿੱਤਣਾ ਚਾਹੁੰਦੀ ਹੈ ਸਰਕਾਰੀ ਮਸ਼ੀਨਰੀ ਦਾ ਉੱਥੇ ਧੱਕੇਦੂਰਪਯੋਗ ਹੋ ਰਹੇ ਪਹਿਲਾਂ ਵੀ ਸਾਨੂੰ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਨੀ ਪਈ ਸੀ ਜਦੋਂ ਆਪਣੇ ਦੋ ਚਹੇਤੇ ਡੀਐਸਪੀ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਹਨ ਹਰਬੀਤ ਸੰਧੂ ਉਹਨਾਂ ਨੇ ਉੱਥੇ ਲਾਏ ਉਹ ਤਾਂ ਮੈਂ ਧੰਨਵਾਦ ਕਰਦਾ ਇਲੈਕਸ਼ਨ ਕਮਿਸ਼ਨ ਦਾ ਜਿਨ੍ਹਾਂ ਨੇ ਸਾਡੀਆਂ ਗੱਲਾਂ ਤੱਥਾਂ ਤੇ ਸਬੂਤਾਂ ਨਾਲ ਸਹਿਮਤ ਹੋ ਕੇ ਉਹ ਡੀਐਸਪੀਾਂ ਕੀ ਉੱਥੋਂ ਬਦਲੀ ਦੇ ਹੁਕਮ ਜਾਰੀ ਕੀਤੇ ਫਿਰ ਜਿਹੜੇ ਕੈਂਡੀਡੇਟ ਆ ਸੁਖਵਿੰਦਰ ਕੌਰ ਰੰਧਾਵਾ ਜੀ ਉਹਨਾਂ ਦੀ ਬੇਟੀ ਦੇ ਉੱਤੇ ਮਤਲਬ ਐਸੀ ਸਰਕਾਰ ਹੈ ਜਿਹੜੀ ਧੀਆਂ ਪੈਣਾ ਤੇ ਵੀ ਪਰਚੇ ਦਰਜ ਕਰਦੀ ਹੈ ਕੰਚਨ ਪ੍ਰੀਤ ਦੇ ਉੱਤੇ ਇੱਕ ਝੂਠਾ ਪਰਚਾ ਦਰਜ ਕੀਤਾ ਸ਼੍ਰੋਮਣੀ ਅਕਾਲੀ ਦਲ ਦਾ ਧਰਨਾ ਲੱਗਿਆ ਤੇ ਪੁਲਿਸ ਨੇ ਆ ਕੇ ਉੱਥੇ ਬਿਆਨ ਦਿੱਤਾ ਕਿ ਜੀ ਇਸ ਪਰਚੇ ਦੇ ਵਿੱਚ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ ਹੁਣ ਸਰਕਾਰ ਦਾ ਮਿਆਰ ਇਹਨਾਂ ਨੀਚੇ ਚਲਾ ਗਿਆ ਕਿ ਕੰਚਨ ਪ੍ਰੀਤ ਕੌਰ ਦੀ ਰੈਕੀ ਕੀਤੀ ਜਾ ਰਹੀ ਹੈ ਅੱਜ ਉਥੇ ਦੇ ਲੋਕਲ ਸ਼ਰਮਨੀ ਇਕਲਦਰ ਦੇ ਲੀਡਰ ਤੇ ਵਰਕਰ ਸਹਿਬਾਨਾਂ ਨੇ ਉਥੇ ਨਾਲ ਹੀ ਕੰਚਨਪ੍ਰੀਤ ਸੀ ਇੱਕ ਗੱਡੀ ਜਿਹੜੀ ਕਿ ਲਗਾਤਾਰ 2 ਦਿਨ ਤੋਂ ਉਹਨਾਂ ਦਾ ਪਿੱਛਾ ਕਰ ਰਹੀ ਹੈ ਜਦੋਂ ਉਹਨੂੰ ਰੋਕਿਆ ਉਹਦੇ ਚੋਂ ਦੋ ਬੰਦੇ ਬਾਹਰ ਨਿਕਲ ਕੇ ਆਪਣੇ ਆਪ ਨੂੰ ਸਿਵਲ ਵਰਦੀ ਦੇ ਵਿੱਚ ਸੀ ਦੋਵੇਂ ਬੰਦੇ ਅਕੇ ਜੀ ਅਸੀਂ ਪੁਲਿਸ ਦੇ ਮੁਲਾਜ਼ਮ ਆ ਤੇ ਸਾਡੀ ਡਿਊਟੀ ਲੱਗੀ ਹੈ ਕਿ ਅਸੀਂ ਕੰਚਨਪ੍ਰੀਤ ਨੂੰ ਦੇਖਣਾ ਕਿ ਕਿੱਥੇ ਜਾਂਦੇ ਨੇ ਕਿਹਨੂੰ ਮਿਲਦੇ ਨੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਆਪਾਂ ਕਰਨਾ ਕੀ ਚਾਹ ਰਹੇ ਕਿ ਇਸ ਤਰੀਕੇ ਦੇ ਹਤਕੰਡੇ ਵਰਤ ਕੇ ਤੁਸੀਂ ਚੋਣ ਜਿੱਤ ਲਓਗੇ ਕਿ ਧੀਆਂ ਪੈਣਾ ਦੀ ਇਸ ਤਰੀਕੇ ਰੈਕੀ ਕਰਵਾ ਕੇ ਔਰ ਖਾਸ ਕਰਕੇ ਉਹ ਜਿਹੜੇ ਦੋ ਪੁਲਿਸ ਮੁਲਾਜ਼ਮ ਨੇ ਉਹਨਾਂ ਕੋਲ ਤਾਂ ਕੋਈ ਲਿਖਤੀ ਆਰਡਰ ਹੀ ਹੈ ਨਹੀਂ ਕਦੇ ਤਾਂ ਕਹਿੰਦੇ ਨੇ ਜਿਹੜਾ ਐਸਪੀ ਰਿੱਪੂ ਦਮਨ ਸਿੰਘ ਹੈ ਕਿਹੜੇ ਉਹਨਾਂ ਨੇ ਭੇਜਿਆ ਕਦੇ ਕਹਿੰਦੇ ਨੇ ਜਿਹੜੇ ਸੀਆਈ ਦਾ ਇੰਚਾਰਜ ਹੈ ਪ੍ਰਭਜੀਤ ਉਹਨੇ ਭੇਜਿਆ ਪਰ ਕੋਈ ਲਿਖਤੀ ਆਰਡਰ ਉਹਨਾਂ ਕੋਲੇ ਹੈ ਨਹੀਂ ਨਾ ਉਹਨਾਂ ਤੇ ਵਰਦੀ ਪਾਈ ਹੈ ਗੱਡੀ ਦੇ ਉੱਤੇ ਨੰਬਰ ਪਲੇਟ ਜਾਲੀ ਲੱਗੀ ਹੈ ਤੇ ਜੇ ਕੱਲ ਨੂੰ ਕੋਈ ਅਣਸੁਖਾਵੀ ਘਟਨਾ ਉੱਥੇ ਵਾਪਰ ਗਈ ਪਰ ਜ਼ਿੰਮੇਵਾਰ ਕੌਣ ਹੈ ਮੈਂ ਅੱਜ ਵੀ ਅਫਸਰਾਂ ਨੂੰ ਕਹਿਣਾ ਚਾਹੁੰਦਾ ਕਿ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰੋ ਕੋਈ ਅਫਸਰ ਸੰਵਿਧਾਨ ਤੋਂ ਵੱਡਾ ਨਹੀਂ ਜੇ ਕੋਈ ਅਫਸਰ ਸੰਵਿਧਾਨ ਤੋਂ ਬਾਹਰ ਜਾ ਕੇ ਸਰਕਾਰ ਦੀ ਸ਼ਹਿਤੇ ਐਸੀ ਕੋਜੀ ਹਰਕਤ ਜਾਂ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰੂਗਾ ਉਹਦੇ ਲਈ ਇਲੈਕਸ਼ਨ ਕਮਿਸ਼ਨ ਵੀ ਬੈਠਾ ਤੇ ਅਦਾਲਤਾਂ ਦੇ ਵਿੱਚ ਵੀ ਲੈ ਕੇ ਜਾਵਾਂਗੇ ਧੱਕਾ 10 ਦਿਨਾਂ ਦਾ ਮੇਰੀ ਗੱਲ ਯਾਦ ਰੱਖਿਓ 11 ਤਰੀਕ ਨੂੰ ਚੋਣਾਂ ਤੋਂ ਬਾਅਦ ਕਿਸੇ ਨੇ ਕਿਸੇ ਅਫਸਰ ਦੇ ਨਾਲ ਨਹੀਂ ਖੜਨਾ ਸੋ ਅਫਸਰ ਸੰਵਿਧਾਨ ਦੇ ਦਾਇਰੇ ਚ ਰਹਿ ਕੇ ਇਹ ਜਿਹੜੀ ਚੋਣ ਹੈ ਜਿਹੜਾ ਉਹਨਾਂ ਤੇ ਫਰਜ਼ ਹੈ ਅਫਸਰਾਂ ਤੇ ਅਮ ਨੂੰ ਮਾਨ ਨਾਲ ਕਰਉਣ ਸੋ ਇੱਕ ਕੋਝੀਆਂ ਹਰਕਤਾ ਤੋਂ ਸਰਕਾਰ ਬਾਜ਼ ਆਵੇ ਤੇ ਜਿਹੜੇ ਬੰਦਿਆਂ ਨੇ ਅਜ ਕੰਚਨ ਪ੍ਰੀਤ ਦੀ ਰਹਿਕੀ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਦੇ ਖਿਲਾਫ ਜਾਂ ਤਾਂ ਸਰਕਾਰ ਕਾਰਵਾਈ ਕਰੇ ਨਹੀਂ ਹੁਣ ਉਹਨਾਂ ਦੇ ਨਾਮ ਸਮੇਤ ਉਹਨਾਂ ਦੀ ਵੀਡੀਓ ਅਸੀਂ ਚੋਣ ਜਿਹੜੇ ਕਮਿਸ਼ਨ ਹੈ ਮੁੱਖ ਚੋਣ ਅਧਿਕਾਰੀ ਸਿਵਨਸੀ ਸਾਹਿਬ ਮੈਂ ਉਹਨਾਂ ਨੂੰ ਵੀ ਭੇਜਣ ਲੱਗਿਆ ਕਿ ਐਸੇ ਜਿਹੜੇ ਪੁਲਿਸ ਅਫਸਰ ਨੇ ਜਿਹੜੇ دہشت ਫੁਲਾ ਰਹੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਰਕਾਰ ਹਰ ਇੱਕ ਹੀਲਾ ਵਸੀਲਾ ਵਰਤ ਕੇ ਇਹ ਚੋਣ ਜਿੱਤਣਾ ਚਾਹੁੰਦੀ ਹੈ ਸਰਕਾਰੀ ਮਸ਼ੀਨਰੀ ਦਾ ਉੱਥੇ ਧੱਕੇ ਦੁਰਪਯੋਗ ਹੋ ਰਹੇ ਪਹਿਲਾਂ ਵੀ ਸਾਨੂੰ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਨੀ ਪਈ ਸੀ ਜਦੋਂ ਆਪਣੇ ਦੋ ਚਹੇਤੇ ਡੀਐਸਪੀ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਹਨ ਹਰਮਿਤ ਸੰਧੂ ਉਹਨਾਂ ਨੇ ਉੱਥੇ ਲਾਏ ਉਹ ਤਾਂ ਮੈਂ ਧੰਨਵਾਦ ਕਰਦਾ ਇਲੈਕਸ਼ਨ ਕਮਿਸ਼ਨ ਦਾ ਜਿਨ੍ਹਾਂ ਨੇ ਸਾਡੀਆਂ ਗੱਲਾਂ ਤੱਥਾਂ ਤੇ ਸਬੂਤਾਂ ਨਾਲ ਸਹਿਮਤ ਹੋ ਕੇ ਉਹ ਡੀਐਸਪੀਾਂ ਦੀ ਉੱਥੋਂ ਬਦਲੀ ਦੇ ਹੁਕਮ ਜਾਰੀ ਕੀਤੇ ਪੇਟੜੇ ਕੈਂਡੀਡੇਟ ਆ ਸੁਖਵਿੰਦਰ ਕੌਰ ਰੰਦਾਵਾ ਜੀ ਉਹਨਾਂ ਦੀ ਬੇਟੀ ਦੇ ਉੱਤੇ ਮਤਲਬ ਐਸੀ ਸਰਕਾਰ ਹੈ ਜਿਹੜੀ ਧੀਆਂ ਪੈਣਾ ਤੇ ਵੀ ਪਰਚੇ ਦਰਜ ਕਰਦੀ ਹੈ ਕੰਚਨ ਪ੍ਰੀਤ ਦੇ ਉੱਤੇ ਇੱਕ ਝੂਠਾ ਪਰਚਾ ਦਰਜ ਕੀਤਾ ਸ਼੍ਰੋਮਣੀ ਅਕਾਲੀ ਦਲ ਦਾ ਧਰਨਾ ਲੱਗਿਆ ਤੇ ਪੁਲਿਸ ਨੇ ਆ ਕੇ ਉੱਥੇ ਬਿਆਨ ਦਿੱਤਾ ਕਿ ਜੀ ਇਸ ਪਰਚੇ ਦੇ ਵਿੱਚ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ ਹੁਣ ਸਰਕਾਰ ਦਾ ਮਿਆਰ ਇਹਨਾਂ ਨੀਚੇ ਚਲਾ ਗਿਆ ਕਿ ਕੰਚਨ ਪ੍ਰੀਤ ਕੌਰ ਦੀ ਰੈਕੀ ਕੀਤੀ ਜਾ ਰਹੀ ਆ ਜੋਥੇ ਤੇ ਲੋਕਲ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਤੇ ਵਰਕਰ ਸਹਿਬਾਨਾਂ ਨੇ ਉੱਥੇ ਨਾਲ ਹੀ ਕੰਚਨਪ੍ਰੀਤ ਸੀ ਇੱਕ ਗੱਡੀ ਜਿਹੜੀ ਕਿ ਲਗਾਤਾਰ ਦੋ ਦਿਨ ਤੋਂ ਉਹਨਾਂ ਦਾ ਪਿੱਛਾ ਕਰ ਰਹੀ ਹੈ ਜਦੋਂ ਉਹਨੂੰ ਰੋਕਿਆ ਉਹਦੇ ਚੋਂ ਦੋ ਬੰਦੇ ਬਾਹਰ ਨਿਕਲ ਕੇ ਆਪਣੇ ਆਪ ਨੂੰ ਸਿਵਲ ਵਰਦੀ ਦੇ ਵਿੱਚ ਸੀ ਦੋਵੇਂ ਬੰਦੇ ਅਖੇ ਜੀ ਅਸੀਂ ਪੁਲਿਸ ਦੇ ਮੁਲਾਜ਼ਮ ਆ ਤੇ ਸਾਡੀ ਡਿਊਟੀ ਲੱਗੀ ਹੈ ਕਿ ਅਸੀਂ ਕੰਚਨਪ੍ਰੀਤ ਨੂੰ ਦੇਖਣਾ ਕਿ ਕਿੱਥੇ ਜਾਂਦੇ ਨੇ ਕਿਹਨੂੰ ਮਿਲਦੇ ਨੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਆਪਾਂ ਕਰਨਾ ਕੀ ਚਾਹ ਰਹੇ ਕਿ ਇਸ ਤਰੀਕੇ ਦੇ ਹਤਕੰਡੇ ਵਰਤ ਕੇ ਤੁਸੀਂ ਚੋਣ ਜਿੱਤ ਲਓਗੇ ਕਿ ਧੀਆਂ ਪੈਣਾ ਦੀ ਇਸ ਤਰੀਕੇ ਰੈਕੀ ਕਰਵਾ ਕੇ ਔਰ ਖਾਸ ਕਰਕੇ ਉਹ ਜਿਹੜੇ ਦੋ ਪੁਲਿਸ ਮੁਲਾਜ਼ਮ ਨੇ ਉਹਨਾਂ ਕੋਲ ਤਾਂ ਕੋਈ ਲਿਖਤੀ ਆਰਡਰ ਹੀ ਹੈ ਨਹੀਂ ਕਦੇ ਤਾਂ ਕਹਿੰਦੇ ਨੇ ਜਿਹੜਾ ਐਸਪੀ ਰਿੱਪੂ ਦਮਨ ਸਿੰਘ ਹੈ ਕਿਹੜੇ ਉਹਨਾਂ ਨੇ ਭੇਜਿਆ ਕਦੇ ਕਹਿੰਦੇ ਨੇ ਜਿਹੜੇ ਸੀਆਈ ਦਾ ਇੰਚਾਰਜ ਹੈ ਪ੍ਰਭਜੀਤ ਉਹਨੇ ਭੇਜਿਆ ਪਰ ਕੋਈ ਲਿਖਤੀ ਆਰਡਰ ਉਹਨਾਂ ਕੋਲੇ ਹੈ ਨਹੀਂ ਨਾ ਉਹਨਾਂ ਤੇ ਵਰਦੀ ਪਾਈ ਹੈ ਗੱਡੀ ਦੇ ਉੱਤੇ ਨੰਬਰ ਪਲੇਟ ਜਾਲੀ ਲੱਗੀ ਹੈ ਤੇ ਜੇ ਕੱਲ ਨੂੰ ਕੋਈ ਅਣਸੁਖਾਵੀ ਘਟਨਾ ਉੱਥੇ ਵਾਪਰ ਗਈ ਪਰ ਜ਼ਿੰਮੇਵਾਰ ਕੌਣ ਹੈ ਮੈਂ ਅੱਜ ਵੀ ਅਫਸਰਾਂ ਨੂੰ ਕਹਿਣਾ ਚਾਹੁੰਦਾ ਕਿ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰੋ ਕੋਈ ਅਫਸਰ ਸੰਵਿਧਾਨ ਤੋਂ ਵੱਡਾ ਨਹੀਂ ਜੇ ਕੋਈ ਅਫਸਰ ਸੰਵਿਧਾਨ ਤੋਂ ਬਾਹਰ ਜਾ ਕੇ ਸਰਕਾਰ ਦੀ ਸ਼ਹਿਤੇ ਐਸੀ ਕੋਜੀ ਹਰਕਤ ਜਾਂ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰੂਗਾ ਉਹਦੇ ਲਈ ਇਲੈਕਸ਼ਨ ਕਮਿਸ਼ਨ ਵੀ ਬੈਠਾ ਤੇ ਅਦਾਲਤਾਂ ਦੇ ਵਿੱਚ ਵੀ ਲੈ ਕੇ ਜਾਵਾਂਗੇ ਧੱਕਾ 10 ਦਿਨਾਂ ਦਾ ਮੇਰੀ ਗੱਲ ਯਾਦ ਰੱਖਿਓ 11 ਤਰੀਕ ਨੂੰ ਚੋਣਾਂ ਤੋਂ ਬਾਅਦ ਕਿਸੇ ਨੇ ਕਿਸੇ ਅਫਸਰ ਦੇ ਨਾਲ ਨਹੀਂ ਖੜਨਾ ਸੋ ਅਫਸਰ ਸਵਿਧਾਨ ਦੇ ਦਾਇਰੇ ਚ ਰਹਿ ਕੇ ਇਹ ਜਿਹੜੀ ਚੋਣ ਹੈ ਜਿਹੜਾ ਉਹਨਾਂ ਤੇ ਫਰਜ਼ ਹੈ ਅਫਸਰਾਂ ਤੇ ਅਮ ਨੂੰ ਮਾਨ ਨਾਲ ਕਰਉਣ ਸੋਇ ਕੋਝੀਆਂ ਹਰਕਤਾਂ ਤੋਂ ਸਰਕਾਰ ਬਾਜ਼ ਆਵੇ ਤੇ ਜਿਹੜੇ ਬੰਦਿਆਂ ਨੇ ਅਜ ਕੰਚਨ ਪ੍ਰੀਤ ਦੀ ਰੈਕੀ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਦੇ ਖਿਲਾਫ ਜਾਂ ਤਾਂ ਸਰਕਾਰ ਕਾਰਵਾਈ ਕਰੇ ਨਹੀਂ ਹੁਣ ਉਹਨਾਂ ਦੇ ਨਾਮ ਸਮੇਤ ਉਹਨਾਂ ਦੀ ਵੀਡੀਓ ਅਸੀਂ ਚੋਣ ਜਿਹੜੇ ਕਮਿਸ਼ਨ ਹੈ ਮੁਖ ਚੋਣ ਅਧਿਕਾਰੀ ਸਿਵਨਸੀ ਸਾਹਿਬ ਮੈਂ ਉਹਨਾਂ ਨੂੰ ਵੀ ਭੇਜਣ ਲੱਗਿਆ ਕਿ ਤਰਨ ਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਆਪਣੀ ਹਾਰ ਕੰਧ ਤੇ ਲਿਖੀ ਦਿਖਦੀ ਹੈ ਸਰਕਾਰ ਹਰ ਇੱਕ ਹੀਲਾ ਵਸੀਲਾ ਵਰਤ ਕੇ ਇਹ ਚੋਣ ਜਿੱਤਣਾ ਚਾਹੁੰਦੀ ਹੈ ਸਰਕਾਰੀ ਮਸ਼ੀਨਰੀ ਦਾ ਉੱਥੇ ਦੱਬ ਕੇ ਦੁਰਪਯੋਗ ਹੋ ਰਿਹਾ ਪਹਿਲਾਂ ਵੀ ਸਾਨੂੰ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਨੀ ਪਈ ਸੀ ਜਦੋਂ ਆਪਣੇ ਦੋ ਚਹੇਤੇ ਡੀਐਸਪੀ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਹਨ ਹਰਮਿਤ ਸੰਧੂ ਉਹਨਾਂ ਨੇ ਉੱਥੇ ਲਾਏ ਉਹ ਤਾਂ ਮੈਂ ਧੰਨਵਾਦ ਕਰਦਾ ਇਲੈਕਸ਼ਨ ਕਮਿਸ਼ਨ ਦਾ ਜਿਨ੍ਹਾਂ ਨੇ ਸਾਡੀਆਂ ਗੱਲਾਂ ਤੱਥਾਂ ਤੇ ਸਬੂਤਾਂ ਨਾਲ ਸਹਿਮਤ ਹੋ ਕੇ ਉਹ ਡੀਐਸਪੀਾਂ ਕੀ ਉੱਥੋਂ ਬਦਲੀ ਦੇ ਹੁਕਮ ਜਾਰੀ ਕੀਤੇ ਫਿਰ ਜਿਹੜੇ ਕੈਂਡੀਡੇਟ ਆ ਸੁਖਵਿੰਦਰ ਕੌਰ ਰੰਧਾਵਾ ਜੀ ਉਹਨਾਂ ਦੀ ਬੇਟੀ ਦੇ ਉੱਤੇ ਮਤਲਬ ਐਸੀ ਸਰਕਾਰ ਹੈ ਜਿਹੜੀ ਧੀਆਂ ਪੈਣਾ ਤੇ ਵੀ ਪਰਚੇ ਦਰਜ ਕਰਦੀ ਹੈ ਕੰਚਨ ਪ੍ਰੀਤ ਦੇ ਉੱਤੇ ਇੱਕ ਝੂਠਾ ਪਰਚਾ ਦਰਜ ਕੀਤਾ ਸ਼੍ਰੋਮਣੀ ਅਕਾਲੀ ਦਲ ਦਾ ਧਰਨਾ ਲੱਗਿਆ ਤੇ ਪੁਲਿਸ ਨੇ ਆ ਕੇ ਉੱਥੇ ਬਿਆਨ ਦਿੱਤਾ ਕਿ ਜੀ ਇਸ ਪਰਚੇ ਦੇ ਵਿੱਚ ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ ਹੁਣ ਸਰਕਾਰ ਦਾ ਮਿਆਰ ਇਹਨਾਂ ਨੀਤੇ ਚਲਾ ਗਿਆ ਕਿ ਕੰਚਨ ਪ੍ਰੀਤ ਕੌਰ ਦੀ ਰੈਕੀ ਕੀਤੀ ਜਾ ਰਹੀ ਹੈ ਅੱਜ ਉਥੇ ਦੇ ਲੋਕਲ ਸ਼ਰਮਨੀ ਇਕਲਦਰ ਦੇ ਲੀਡਰ ਤੇ ਵਰਕਰ ਸਹਿਬਾਨਾਂ ਨੇ ਉਥੇ ਨਾਲ ਹੀ ਕੰਚਨਪ੍ਰੀਤ ਸੀ ਇੱਕ ਗੱਡੀ ਜਿਹੜੀ ਕਿ ਲਗਾਤਾਰ ਦੋ ਦਿਨ ਤੋਂ ਉਹਨਾਂ ਦਾ ਪਿੱਛਾ ਕਰ ਰਹੀ ਹੈ ਜਦੋਂ ਉਹਨੂੰ ਰੋਕਿਆ ਉਹਦੇ ਚੋਂ ਦੋ ਬੰਦੇ ਬਾਹਰ ਨਿਕਲ ਕੇ ਆਪਣੇ ਆਪ ਨੂੰ ਸਿਵਲ ਵਰਦੀ ਦੇ ਵਿੱਚ ਸੀ ਦੋਵੇਂ ਬੰਦੇ ਅਖੇ ਜੀ ਅਸੀਂ ਪੁਲਿਸ ਦੇ ਮੁਲਾਜ਼ਮ ਆ ਤੇ ਸਾਡੀ ਡਿਊਟੀ ਲੱਗੀ ਹੈ ਕਿ ਅਸੀਂ ਕੰਚਨਪ੍ਰੀਤ ਨੂੰ ਦੇਖਣਾ ਕਿ ਕਿੱਥੇ ਜਾਂਦੇ ਨੇ ਕਿਹਨੂੰ ਮਿਲਦੇ ਨੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਆਪਾਂ ਕਰਨਾ ਕੀ ਚਾਹ ਰਹੇਂ ਕਿ ਇਸ ਤਰੀਕੇ ਦੇ ਹੱਥ ਕੰਡੇ ਵਰਤ ਕੇ ਤੁਸੀਂ ਚੋਣ ਜਿੱਤ ਲਓਗੇ ਕਿ ਧੀਆਂ ਪੈਣਾ ਦੀ ਇਸ ਤਰੀਕੇ ਰੈਕੀ ਕਰਵਾ ਕੇ ਔਰ ਖਾਸ ਕਰਕੇ ਉਹ ਜਿਹੜੇ ਦੋ ਪੁਲਿਸ ਮੁਲਾਜ਼ਮ ਨੇ ਉਹਨਾਂ ਕੋਲ ਤਾਂ ਕੋਈ ਲਿਖਤੀ ਆਰਡਰ ਹੀ ਹੈ ਨਹੀਂ ਕਦੇ ਤਾਂ ਕਹਿੰਦੇ ਨੇ ਜਿਹੜਾ ਐਸਪੀ ਰਿੱਪੂ ਦਮਨ ਸਿੰਘ ਹੈ ਕਿਹੜੇ ਉਹਨਾਂ ਨੇ ਭੇਜਿਆ ਕਦੇ ਕਹਿੰਦੇ ਨੇ ਜਿਹੜਾ ਸੀਆਈ ਦਾ ਇੰਚਾਰਜ ਹੈ ਪ੍ਰਭਜੀਤ ਉਹਨੇ ਭੇਜਿਆ ਪਰ ਕੋਈ ਲਿਖਤੀ ਆਰਡਰ ਉਹਨਾਂ ਕੋਲੇ ਹੈ ਨਹੀਂ ਨਾ ਉਹਨਾਂ ਤੇ ਵਰਦੀ ਪਾਈ ਹੈ ਗੱਡੀ ਦੇ ਉੱਤੇ ਨੰਬਰ ਪਲੇਟ ਜਾਲੀ ਲੱਗੀ ਹੈ ਤੇ ਜੇ ਕੱਲ ਨੂੰ ਕੋਈ ਅਣਸੁਖਾਵੀ ਘਟਨਾ ਉੱਥੇ ਵਾਪਰ ਗਈ ਫਿਰ ਜ਼ਿੰਮੇਵਾਰ ਕੌਣ ਹੈ ਮੈਂ ਅੱਜ ਵੀ ਅਫਸਰਾਂ ਨੂੰ ਕਹਿਣਾ ਚਾਹੁੰਦਾ ਕਿ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰੋ ਕੋਈ ਅਫਸਰ ਸੰਵਿਧਾਨ ਤੋਂ ਵੱਡਾ ਨਹੀਂ ਜੇ ਕੋਈ ਅਫਸਰ ਸੰਵਿਧਾਨ ਤੋਂ ਬਾਹਰ ਜਾ ਕੇ ਸਰਕਾਰ ਦੀ ਸ਼ਹਿ ਤੇ ਐਸੀ ਕੋਝੀ ਹਰਕਤ ਜਾਂ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕਰੂਗਾ ਉਹਦੇ ਲਈ ਇਲੈਕਸ਼ਨ ਕਮਿਸ਼ਨ ਵੀ ਬੈਠਾ ਤੇ ਅਦਾਲਤਾਂ ਦੇ ਵਿੱਚ ਵੀ ਲੈ ਕੇ ਜਾਵਾਂਗੇ ਧੱਕਾ 10 ਦਿਨਾਂ ਦਾ ਮੇਰੀ ਗੱਲ ਯਾਦ ਰੱਖਿਓ 11 ਤਰੀਕ ਨੂੰ ਚੋਣਾਂ ਤੋਂ ਬਾਅਦ ਕਿਸੇ ਨੇ ਕਿਸੇ ਅਫਸਰ ਦੇ ਨਾਲ ਨਹੀਂ ਖੜਨਾ ਸੋ ਅਫਸਰ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਇਹ ਜਿਹੜੀ ਚੋਣ ਹੈ ਜਿਹੜਾ ਉਹਨਾਂ ਤੇ ਫਰਜ਼ ਹੈ ਅਫਸਰਾਂ ਤੇ ਅਮ ਨੂੰ ਮਾਨ ਨਾਲ ਕਰਉਣ ਸੋ ਇੱਕ ਕੋਝੀਆਂ ਹਰਕਤਾਂ ਤੋਂ ਸਰਕਾਰ ਬਾਜ਼ ਆਵੇ ਤੇ ਜਿਹੜੇ ਬੰਦਿਆਂ ਨੇ ਅਜ ਕੰਚਨਪ੍ਰੀਤ ਦੀ ਰੈਕੀ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਦੇ ਖਿਲਾਫ ਯਾ ਤਾਂ ਸਰਕਾਰ ਕਾਰਵਾਈ ਕਰੇ ਨਹੀਂ ਹੁਣ ਉਹਨਾਂ ਦੇ ਨਾਮ ਸਮੇਤ ਉਹਨਾਂ ਦੀ ਵੀਡੀਓ ਅਸੀਂ ਚੋਣ ਜਿਹੜੇ ਕਮਿਸ਼ਨ ਹੈ ਮੁਖ ਚੋਣ ਅਧਿਕਾਰੀਆ ਸਿਵਨਸੀ ਸਾਹਿਬ ਨੂੰ ਉਹਨਾਂ ਨੂੰ ਵੀ ਭੇਜਣ ਲੱਗਿਆ ਕਿ ਐਸੇ ਜਿਹੜੇ ਪੁਲਿਸ ਅਫਸਰ ਨੇ ਜਿਹੜੇ دہشت ਫਲਾ ਰਹੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ